ਦੁਨੀਆ ਤੇ ਮਾਂ ਤੇ ਧੀ ਦਾ ਰਿਸ਼ਤਾ ਬੜਾ ਹੀ ਪਿਆਰਾ ਦੱਸਿਆ ਜਾਂਦਾ ਹੈ ਤੇ ਮਾਂ ਤੇ ਧੀ ਦੀ ਮਮਤਾ ਜਿਹੜੀ ਹੈ ਉਸ ਦਾ ਕੋਈ ਵੀ ਅਸੀਂ ਅਜਾਇਜ਼ਾ ਜਿਹੜਾ ਉਹ ਨਹੀਂ ਲਗਾ ਸਕਦੇ ਪਰ ਕੀ ਹੋਵੇ ਜੇਕਰ ਮਾਂ ਦੇ ਹੁੰਦੇ ਹੀ ਧੀ ਦੇ ਨਾਲ ਕੂ ਕਰਮ ਕੀਤਾ ਜਾਵੇ ਜੀ ਹਾਂ ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਪਠਾਨਕੋਟ ਦੇ 4 ਮਰਲਾ ਕੁਆਟਰ ਰਾਮਨਗਰ ਚ ਜਿੱਥੇ ਕਿ ਇੱਕ ਹੈਰਾਨੀ ਭਰਾਂ ਤੇ ਇੱਕ ਦੁਖਦਾਈ ਮਾਮਲਾ ਸਾਹਮਣੇ ਆਇਆ ਜਿੱਥੇ ਕਿ 13 ਸਾਲ ਦੀ ਨਾਬਾਲਗ ਬੱਚੀ ਦੇ ਨਾਲ ਲਗਾਤਾਰ ਕੂ ਕਰਮ ਕੀਤਾ ਜਾ ਰਿਹਾ ਉਹਦੀ ਮਾਂ ਦੇ ਰੰਦੇ ਕਿਉਂਕਿ ਇਹ ਬੱਚੀ ਜਿਹੜੀ ਹੈ ਉਹ ਆਪਣੀ ਮਾਂ ਦੇ ਨਾਲ ਰਹਿੰਦੀ ਸੀ ਮਾਪਿਆਂ ਦੀ ਆਪਸ ਵਿੱਚ ਅਣਵਣ ਕਾਰਨ ਮਾਂ ਜਿਹੜੀ ਹੈ ਉਹ ਕਿਰਾਏ ਤੇ ਕਮਰੇ ਤੇ ਜਿਹੜਾ ਹੈ ਉਹ ਕਿਸੇ ਨਾਲ ਨਜਾਇਜ਼ ਸਬੰਧ ਸੀ ਇਸ ਵਿਅਕਤੀ ਦੇ ਨਾਲ ਗੌਤਮ ਨਾਮ ਦਾ ਵਿਅਕਤੀ ਜਿਸ ਦੇ ਨਾਲ ਇਸਨੇ ਨਜਾਇਜ਼ ਸਬੰਧ ਸੀ ਤੇ ਉਸਦੇ ਨਾਲ ਹੀ ਇਹ ਕਮਰੇ ਦੇ ਵਿੱਚ ਰਹਿ ਰਹੀ ਸੀ ਤੇ ਗੌਤਮ ਦੇ ਵੱਲੋਂ ਹੀ ਇਸ ਨਬਾਲਗ ਬੱਚੀ ਦੇ ਨਾਲ ਕੁਕਰਮ ਕੀਤਾ ਜਾ ਰਿਹਾ ਹੈ ਤੇ ਜਦੋਂ ਉਸ ਬੱਚੀ ਨੂੰ ਜਿਹੜਾ ਹੈ ਆਪਸ ਵਿੱਚ ਜਦੋਂ ਇਸਨੇ ਗੱਲ ਕਰਨੀ ਚਾਹੀ ਤਾਂ ਇਸ ਦੀ ਗੱਲ ਆਪਣੇ ਪਰਿਵਾਰ ਦੇ ਨਾਲ ਨਹੀਂ ਹੋਈ ਕਿਉਂਕਿ ਉਸ ਦੀ ਮਾਂ ਜਿਹੜੀ ਹੈ ਉਹ ਅ SP ਨੂੰ ਜਿਹੜਾ ਹੈ ਆਪਣੇ ਪਿਓ ਤੋਂ ਪਹਿਲਾਂ ਹੀ ਅੱਡ ਕਰ ਚੁੱਕੀ ਸੀ ਤੇ ਆਪਣੇ ਨਾਲ ਜਾ ਇਸ ਬੱਚੀ ਨੇ ਜਿਹੜੀ ਹੈ ਬਹੁਤ ਹੀ ਹਿੰਮਤ ਦਿਖਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਦੋਂ ਆਪਣੇ ਪਿਓ ਤੱਕ ਪਹੁੰਚਦੀ ਹੈ ਤਾਂ ਪਿਓ ਨੂੰ ਜਿਹੜੀ ਹੈ ਇਹ ਗੱਲ ਕਰਨਾ ਚਾਹੁੰਦੀ ਹੈ ਪਰ ਸ਼ਰਮ ਦੀ ਮਾਰੀ ਇਹ ਬੱਚੀ ਜਿਹੜੀ ਹੈ ਉਹ ਗੱਲ ਨਹੀਂ ਕਰ ਸਕਦੀ ਤਾਂ ਇਸ ਨੇ ਆਪਣੀ ਚਾਚੀ ਦੇ ਨਾਲ ਸਾਰੀ ਆਬੀਤੀ ਸੁਮਾਈ ਤੇ ਜਦੋਂ ਫਿਰ ਘਰਦਿਆਂ ਨੂੰ ਇੱਕ ਇੱਕ ਕਰਕੇ ਪਤਾ ਚੱਲਦਾ ਹੈ ਤਾਂ ਪੁਲਿਸ ਨੂੰ ਜਿਹੜਾ ਹੈ ਇਹ ਸੂਚਿਤ ਕੀਤਾ ਜਾਂਦਾ ਹੈ ਤੇ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਇਸ ਬੱਚੀ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਇੱਕ ਗਰਮ ਕੀਤਾ ਜਾ ਰਿਹਾ ਹੈ ਕਿਸ ਤਰ੍ਹਾਂ ਦੇ ਨਾਲ ਇਸ ਬੱਚੀ ਨੂੰ ਨਰਕ ਦੀ ਜ਼ਿੰਦਗੀ ਜਿਹੜੀ ਹੈ ਉਹ ਜਿਉਣ ਲਈ ਮਜਬੂਰ ਕੀਤਾ ਜਾ ਰਿਹਾ ਫਿਲਹਾਲ ਜੇਕਰ ਅਸੀਂ ਗੱਲ ਕਰੀਏ ਇਸ ਮਾਂ ਦੀ ਇਸ ਨੂੰ ਅਸੀਂ ਮਾਂ ਤਾਂ ਨਹੀਂ ਕਹਿ ਸਕਦੇ ਕਹਿੰਦੇ ਨੇ ਕਿ ਮਾਵਾ ਜਿਹੜੀਆਂ ਨੇ ਉਹ ਕੋ ਮਾਵਾ ਨਹੀਂ ਹੋ ਸਕਦੀਆਂ ਹਾਲਾਂਕਿ ਪੁੱਤਾਂ ਨੂੰ ਪੁੱਤ ਕਿਹਾ ਜਾਂਦਾ ਪਰ ਇੱਕ ਕਾਲੀ ਯੁਗ ਦੇ ਵਿੱਚ ਪਠਾਨਕੋਟ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਵੀ ਮਾਂ ਨੇ ਜੜਾਇ ਆਪਣੀ ਬੱਚੀ ਨੂੰ ਜੜਾਇ ਨਰਕ ਦੀ ਜ਼ਿੰਦਗੀ ਦੇ ਵਿੱਚ ਤਕੇ ਦਿੱਤਾ ਤੇ ਮੁੜ ਕੇ ਉਸ ਦੀ ਸਾਰ ਨਹੀਂ ਹਲਾਕਿਸ ਦੀ ਮਾਂ ਨੂੰ ਇਸ ساری ਗਲਬਾਤ ਪਤਾ ਲੱਗਣ ਦੇ ਬਾਵਜੂਦ ਵੀ ਉਹ ਫਰਾਰ ਚੱਲ ਰਹੀ ਹੈ ਆਪਣੇ ਨਜਾਇਜ਼ ਸੰਬੰਧਿਤ ਵਿਅਕਤੀ ਦੇ ਨਾਲ ਉਸਨੇ ਮੋਤਮ ਦੇ ਨਾਲ ਅਸੀਂ ਕਹਿ ਸਕਦੇ ਹਾਂ ਉਸਦੇ ਨਾਲ ਫਰਾਰ ਚਲ ਗਿਆ ਹਜੇ ਤੱਕ ਆਪਣੀ ਬੇਟੀ ਦੀ ਜਿਹੜੀ ਹੈ ਕੋਈ ਖਬਰਸਾਰ ਨਹੀਂ ਮਿਲ ਨਹੀਂ ਦਿੱਤ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀ ਮੋਹੱਲੇ ਵਾਸੀਆਂ ਨੂੰ ਤਾਂ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ ਮੋਹੱਲਾ ਵਾਸੀ ਤੇ ਇਸ ਬੱਚੀ ਦਾ ਪਿਤਾ ਜਿਹੜਾ ਹੈ ਉਹ ਲਗਾਤਾਰ ਮੰਗ ਕਰ ਰਿਹਾ ਹੈ ਕਿ ਪ੍ਰਸ਼ਾਸਨ ਤੋਂ ਇਸੇ ਨੂੰ ਇਨਸਾਫ ਦਿੱਤਾ ਜਾਵੇ ਇਸ ਬੱਚੀ ਨੂੰ ਇਨਸਾਫ ਦਿੱਤਾ ਜਾਵੇ ਕਿ ਅਜਿਹਾ ਕੁਕਰਮ ਕਰਨ ਵਾਲੇ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਉੱਤੇ ਹੀ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਪਹੁੰਚਿਆ ਸਿਵਲ ਹਸਪਤਾਲ ਦੇ ਵਿੱਚ ਇਸ ਬੱਚੀ ਦਾ ਜਿਹੜਾ ਇਹ ਮੈਡੀਕਲ ਕਰਵਾਇਆ ਜਾ ਰਿਹਾ ਹੈ ਤਾਂ ਕਿ ਪਤਾ ਲੱਗ ਸਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਇਸ ਮੌਕੇ ਤੇ ਸਾਡੇ ਪੱਤਰਕਾਰ ਵੱਲੋਂ ਖਾਸ ਗੱਲਬਾਤ ਵੀ ਕੀਤੀ ਗਈ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਤੇ ਮੁਹੱਲਾ ਵਾਸੀਆਂ ਦੇ ਨਾਲ ਤੇ ਉਧਰ ਹੀ ਡੀਐਸਪੀ ਰਜਿੰਦਰ ਮਨਪਾਸ ਨੇ ਪਰਿਵਾਰ ਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਜਲਦ ਹੀ ਇਸ ਮੁੱਲਜ਼ਮ ਨੂੰ ਕਾਬੂ ਕੀਤਾ ਜਾਵੇਗਾ ਤੇ ਇਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਕੁਜੀ ਬੁਮਾਰਾ ਗਾਇਆ ਬੱਚੀ ਮੇਰੀ ਡੇਢ ਮਹੀਨੇ ਦੀ ਏੜੀ ਮੇਰੀ ਘਰ ਵਾਲੀ ਹੈਗੀ ਆ ਖਾਣੇ ਵੇਚਣ ਰਾਜਨਾਮਾ ਰਵਾਣ ਦੀ ਕੁਛ ਕਹਿਣ ਦੀ ਸੀ ਕਿ ਮੈਂ ਕਿਰਾਏ ਤੇ ਰਹਿਣਾ ਚਾਹਨੀ ਆ ਮੈਂ ਪੁਲਿਸ ਵਾਲਿਆਂ ਨੂੰ ਕਹਿਣ ਦੇਦਾ ਇਹ ਕਿ ਕਿਰਾਏ ਤੇ ਕੱਲੀ ਕਿਦਨ ਆ ਰਹੀਗੀ ਪੁਲਿਸ ਵਾਲਿਆਂ ਨੂੰ ਕਹਿਣ ਦੇਦੇ ਕਿ ਕੱਲੀ ਰਹੇਗੀ ਕਿਰਾਏ ਤੇ ਰਹੇਗੀ ਬਾਕੀ ਦੂਸਰੀ ਘਰ ਲਈ ਕਿ ਜਿਹੜੀ ਮੇਰੀ ਬੱਚੀ ਹੈ ਉਹ ਗਾਂਢੀ ਮੈਂ ਕੁੜੀ ਰੱਖਣੀ ਆਪਣੇ ਨਾਮ ਕੁੜੀ ਡੇਢ ਮਹੀਨਿਆਂ ਨੇ ਆਪਣੇ ਕੋਲ ਰੱਖੀ ਹੈ ਘਰ ਵਾਲੀ ਮੇਰੀ ਨੇ ਦੋਸਤੋ ਵਾਰ ਮੈਨੂੰ ਜਿਹੜਾ ਥੋੜੀ ਕਿਧਰ ਵਾਰ ਪਤਾ ਲੱਗਦਾ ਹੈ ਕਿ ਕੁੜੀ ਮੇਰੀ ਕਿੱਥੇ ਰਹਿਣ ਦੀ ਵੀ ਆ ਦਿਨੇ ਦਿਨ ਨੂੰ ਪਤਾ ਲੱਗਦਾ ਓਨੇ ਦਿਨ ਜਿਹੜਾ ਗੋਤਮ ਨਾਮ ਦਾ ਸਿਖਸ਼ਾ ਗਿਆ ਮੇਰੀ ਘਰਾਂ ਨੇ ਜਿਹੜਾ ਰਹਿੰਦਾ ਗਿਆ ਉਹ ਕਮਰੇ ਜਿਹੇ ਕਰਵਾ ਦਿੰਦਾ ਸੀ ਜਿਹੜਾ ਕਮਰੇ ਜਿਹੇ ਕਰਵਾਉਂਦਾ ਹੀ ਤਾਂ ਮੇਰੇ ਰੋ ਜਾਂਦਾ ਹੀ ਤਾਂ ਮੈਨੂੰ ਪਤਾ ਨਹੀਂ ਲੱਗਦਾ ਕਿ ਮੇਰੀ ਕੁੜੀ ਨਾਲ ਕੀ ਹੋਣ ਦੇ ਤਾਂ ਕੀ ਨਹੀਂ ਹੁਣ ਕੱਲ ਪਰਸੋ ਮੇਰੀ ਕੁੜੀ ਹੈ ਜਿਹੜੀ ਕਹਿਆ ਕਿ ਸੇਲੀਆਂ ਸੁਨਿਆਪੇ ਜੰਡੇ ਜੀ ਕਿ ਮੇਰਾ ਡੈਡੀ ਦਗਾ ਹੁੰਦੇ ਤਾਂ ਮੈਂ ਮਰ ਜਾਣਾ ਹੀ ਫਿਰ ਮੈਨੂੰ ਕੱਲ ਮੇਰੀ ਕੁੜੀ ਮਿਲੀ ਹੈਗੀ ਆ ਉਹ ਕੁੜੀ ਮੇਰੀ ਮੈਨੂੰ ਰਹਿਣ ਦੀ ਮੈਂ ਪੁੱਛ ਰਹੀ ਹਾਂ ਕਿ ਇਹ ਮੈਨੂੰ ਆਇਆ ਆਪਣੀ ਨਾਲ ਕੁੜੀ ਲਈ ਜਿਹੜਾ ਫੇਰ ਮੈਂ ਕਹਿੰਦੀ ਨਾ ਕਿ ਮੇਂ ਜੋ ਗੱਲਾਂ ਮੇਰੇ ਨਾਲ ਹੋਣ ਦੀਆਂ ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦੀ ਨਾ ਬਣੀ ਚਾਚੂ ਨੂੰ ਦੱਸਣੀ ਆ ਫਿਰ ਉਹਨੇ ਜਿੰਨੀ ਵੀ ਜੋ ਵੀ ਉਹ ਨਾਲ ਵਾਤਾਵਰਨ ਨੇ ਜੋ ਵੀ ਆ ਔਰ ਸਾਰਿਆਂ ਨਾਲ ਬਣੀ ਚਾਚੂ ਨੂੰ ਦੱਸ ਰਹੀ ਆ ਤੇ ਮੈਂ ਕੁਲਤੀ ਕੰਪਲੀਟ ਕੀਤੀ ਮਾਡਲ ਆ ਜੀ ਹਾਂ ਜੀ ਹਾਂ ਜੀ ਕੁਲਤੀ ਕੀਤੀ ਕੋਸੇ ਕੋਸੇ ਨਹੀਂ ਕਰਨੀ ਜੀ ਤੇ ਜਿਹੜੀ ਕੁੜੀ ਜਿਸ ਟਾਈਮ ਮਾ ਤੇ ਜਿਹੜਾ ਉਹ ਮੁੰਡਾ ਗੋਤਮ ਉਹ ਕਿੱਥੇ ਨੇ ਉਹ ਇਸ ਵੇਲੇ ਭੰਡੇ ਦੇ ਆ ਅੱਗੇ ਪਿੱਛੇ ਦੌੜੰਦੇ ਦੇ ਆ ਭਾਜੰਡੇ ਦੇ ਆ ਹੁਣ ਪਹੁੰਚ ਕੇ ਰੋਕੇ ਕੁੜੀ ਦੀ ਕਿੰਨੀ ਉਮਰ ਕੋੜੀ ਦੀ ਉਮਰ 13 ਸਾਲ ਦੀ ਤੇ ਕੀ ਮੰਗ ਕੀ ਕਰਦੇ ਹੋ ਮੰਗਈਆਂ ਕਰਨਿਆ ਕਿ ਜਿਹੜਾ ਮੇਰੇ ਕੁੜੀ ਦੇ ਹੱਥਿਆਚਾਰ ਹੋਣੇ ਦਾ ਮੈਨੂੰ ਇਹਦਾ ਇਨਸਾਫ ਚਾਹੀਦਾ ਜੀ ਮੇਰਾ ਨਾਮ ਰਿਤੂ ਮਹਿਰਾ ਤੇ ਇਸ طرح ਕੀ ਗੱਲਬਾਤ ਇਸ ਹੈ ਜਿਸ ਤਰਾਏ ਬੱਚੇ ਦੇ ਨਾਲ ਦਰਿੰਦਗੀ ਹੋਈ ਹੈ ਬੱਚੇ ਦੇ ਨਾਲ ਇਨਾ ਗਲਤ ਕੀਤਾ ਗਿਆ ਹੈ ਤੇ ਛੇੜਛਾੜ ਹੋਈ ਹੈ ਬੱਚੇ ਦੇ ਨਾਲ ਸਾਰਾ ਪਰਿਵਾਰ ਔਰ ਸਾਰਾ ਬਲਾ ਸੋਕ ਦੀ ਲਹਿਰ ਵਿੱਚ ਹੈ ਇਸ ਟਾਈਮ ਅਸੀਂ ਇਹ ਜਾਣਦੇ ਹਾਂ ਕਿ ਇਸ ਬੰਦੇ ਨੂੰ ਇਸ ਸ਼ਖਸ ਨੂੰ ਜਿਹੜਾ ਗੋਤਮ ਨਾਮ ਦਾ ਸ਼ਖਸ ਹੈ ਇਹਨੂੰ ਚੌਰਾਹੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਹੈ ਜਿਸ ਨੇ ਇਸ ਛੋਟੀ ਜੀ ਬੱਚੀ ਦੇ ਨਾਲ ਨਵਾਲਿਕ ਬੱਚੀ ਦੇ ਨਾਲ ਇਨਾ ਗਲਤ ਡਿਸੀਜਨ ਲਿਆ ਇਨਾ ਗਲਤ ਟੱਚ ਕਰਕੇ ਗਲਤ ਸ਼ੇਡ ਖਾਣੀ ਕਰਕੇ ਬੱਚੇ ਨੂੰ ਮੋਹ ਦੇ ਮੂੰਚ ਚ ਦੇਖੇਲਣ ਦੀ ਕੋਸ਼ਿਸ਼ ਕੀਤੀ ਗਈ ਆ ਕਿੱਥੋਂ ਕਰ ਮਤਲਬ ਗੋਤਮ ਉਹ ਨਾਲ ਕੋਣ ਗੋਤਮ ਚਾਰ ਮੱਲੇ ਦੇ ਰਹਿਣ ਵਾਲਾ ਆ ਤੇ ਇਹ ਵੀ ਚਾਰ ਮੱਲੇ ਦੇ ਹੀ ਆਪਾਂ ਰਹਿਣ ਵਾਲੇ ਆ ਤੇ ਮਹੱਲਾ ਵਾਸੀ ਆ ਤੇ ਆਪਾਂ ਇਹੀ ਚਾਹਾਂਗੇ ਇਹਨਾਂ ਦੇ ਨਾਲ ਖੜੇ ਆ ਸਾਰੇ ਮਹੱਲਾ ਵਾਸੀ ਔਰ ਆਪਾਂ ਸਾਰੇ ਇਹੀ ਚਾਹਾਂਗੇ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਔਰ ਇਨਸਾਫ ਹੋਵੇ ਇਸ ਬੱਚੇ ਨਾਲ ਅਗਰੇ ਵਿੱਚ ਨਾਲ ਨਾਲ ਕੋਣ ਗੋਤਮ ਨਾਲ ਕੋਣ ਹੋ ਰਿਹਾ ਹੈ ਗੋਤਮ ਨਾਲ ਉਹਦੀ ਮਦਰ ਹੈ ਇੱਕ ਉਹਨਾਂ ਦੀ ਮਦਰ ਹੈ ਇੱਕ ਲక్ష్ਮੀ ਹੈ ਇੱਕ ਕੋਈ ਕਹਿੰਦੇ ਨੇ ਢਾਂਗੂ ਦੀ ਲੇਡੀ ਆ ਹੋਰ ਪ੍ਰੀਤ ਪ੍ਰੀਤ ਤੇ ਇੱਕ ਹੋਰ ਲੇਡੀ ਆ ਜਿਹਨਾਂ ਅਣਪਛਾਤੀ ਕਹਿ ਸਕਦੇ ਆ ਆਪਾਂ ਕਿ ਕਿਹ ਵੱਨ ਨਾਮ ਨਹੀਂ ਪਤਾ ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਜਲਦੀ ਤੋਂ ਜਲਦੀ ਕੀਤਾ ਜਾਏ ਰੈਸਟ ਮੇਰੇ ਤੋਂ ਦੱਸਿਆ ਕਿ ਕਿੰਨੇ ਦਿਨ ਤੋਂ ਜਿਹੜਾ ਇੱਕ ਬੇਟੀ ਨੇ ਦੱਸਿਆ ਕਿ ਕਾਫੀ ਦਿਨਾਂ ਤੋਂ ਇਸ ਤਰ੍ਹਾਂ ਮੇਰੇ ਨਾਲ ਹੋ ਰਿਹਾ ਸੀ ਔਰ ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ ਔਰ ਮੌਕਾ ਮਿਲਦੇ ਹੀ ਉੱਥੋਂ ਨਿਕਲੀ ਹੈ ਬੇਟੀ ਤੇ ਆਪਣੇ ਘਰਦਿਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੇ ਨਾਲ ਬਹੁਤ ਹੀ ਗਲਤ ਅਚੋ ਇਹਦਾ ਬਹੁਤ ਹੀ ਗਲਤ ਹੈ ਬੇਟੀ ਬਾਰ-ਬਾਰ ਸੱਜ ਵਿੱਚ ਜਾ ਰਹੀ ਹੈ ਬਾਰ-ਬਾਰ ਉਹਦੇ ਪੇਨ ਉੱਠ ਰਹੀ ਹੈ ਬਾਰ-ਬਾਰ ਠੀਕ ਹੋ ਰਹੀ ਹੈ ਬੇਟੀ ਆਪਣੀ ਮਾਂ ਕੋਲ ਰਹਿੰਦੀ ਸੀ ਬੇਟੀ ਮਾਂ ਕੋਲ ਰਹਿੰਦੀ ਸੀ 1 ਮਹੀਨੇ ਤੋਂ ਔਰ ਉਹਨੂੰ ਇੱਕ ਮਹੀਨੇ ਤੋਂ ਇੱਥੋਂ ਸਾਡੀਆਂ ਕੋਈ ਪ੍ਰਧਾਨਾਂ ਸੀ ਕੋਈ ਆਈਆਂ ਇਹਨਾਂ ਦੇ ਇੱਥੇ ਜਿਹੜੀਆਂ ਉਹਨਾਂ ਨੂੰ ਲੈ ਕੇ ਗਈਆਂ ਇਹਨਾਂ ਦੇ ਘਰੋਂ ਆਪਣੀ ਜ਼ਿੰਮੇਵਾਰੀ ਤੇ ਕਿ ਇਹਨੂੰ ਆਪਣੀ ਮਾਂ ਦੇ ਨਾਲ ਕੱਲਿਆ ਜਾਵੇ ਤੇ ਇੱਕ ਮਹੀਨੇ ਤੋਂ ਮਾਂ ਦੇ ਨਾਲ ਗਈ ਸੀ ਮੰਗ ਕਰਦੇ ਆ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਨੇ ਆ ਛੇਤੀ ਤੋਂ ਛੇਤੀ ਫੜਿਆ ਕੱਲ ਨੂੰ ਇਹਨਾਂ ਦੀ ਧੀ ਆ ਕਿਸੇ ਹੋਰ ਦੀ ਵੀ ਹੋ ਸਕਦੀ ਆ ਸਾਡੀ ਵੀ ਹੋ ਸਕਦੀ ਆ ਕਿਸੇ ਦੀ ਧੀ ਦੇ ਨਾਲ ਇਹੋ ਜਿਹਾ ਕਦਮ ਨਾ ਚੁੱਕਿਆ ਜਾਏ ਕਿਸੇ ਦੀ ਧੀ ਨਾਲ ਜਾਂ ਕੋਈ ਕੰਮ ਨਾ ਹੋਏ ਰੀਸੈਂਟਲੀ ਥੋੜੀ ਦੇਰ ਪਹਿਲਾਂ ਆਪਾਂ ਇਨਫੋਰਮੇਸ਼ਨ ਮਿਲੀ ਹੈ ਇਸ ਘਟਨਾ ਵਾਰੇ ਜੇ ਤੁਸੀਂ ਗੱਲ ਕਰ ਰਹੇ ਹੋ ਸੋ ਆਪੇ ਆਪਾਂ ਸਾਡੇ ਲੇਡੀ ਇਨਸਪੈਕਟਰ ਰਵਿੰਦਰ ਕੌਰ ਐਸਐਚਓ ਮਮੂਲਕੰਟ ਮੈਡਮ ਰਜਨੀ ਵਾਲਾ ਆਪਾਂ ਸਾਰੇ ਇੱਥੇ ਆਏ ਆ ਜੋ ਇਨੀਸ਼ੀਅਲ ਜਾਂਚ ਆਪਾਂ ਸ਼ੁਰੂ ਕਰਤੀ ਹੈ ਸੋ ਇਹਦੀ ਜਾਂਚ ਕਰਕੇ ਜੋ ਲੀਗਲ ਐਕਸ਼ਨ ਬਣਦਾ ਆਪਾਂ ਕਰ ਰਹੇ ਸਰ ਉਹਨਾਂ ਦਾ ਕੈਸ ਕੇ ਰਾਤ ਨੂੰ ਕੰਪਲੀਟ ਕੀਤੀ ਸੀਗੀ ਤੇ ਬੰਦੇ ਲੈ ਵੀ ਗਏ ਸੀ ਲੇਕਿਨ ਅਜੇ ਪਤਾ ਨਹੀਂ ਦੇਖੋ ਇਨੀਸ਼ਲ ਚੇਜ ਤੇ ਕਈ ਵਾਰੀ ਕੋਈ ਆਉਂਦਾ ਹੈ ਨਾ ਕੋਈ ਆ ਕੇ ਜੁਆ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸੰਦਾ ਕਿਉਂਕਿ ਬੱਚਾ ਸੋ ਹੁਣ ਉਹਦੇ ਕੁਝ ਮੋਤਵਰਾਨੇ ਮੈਨੂੰ ਵੀ ਫੋਨ ਕੀਤਾ ਹੁਣ ਪੁਲਿਸ ਸਿਵਲ ਹਸਪਤਲ ਆ ਗਿਆ ਜੋ ਸੱਤ ਐਕਸ਼ਨ ਬੰਦਾ ਹੈ ਉਹਨੂੰ ਪ੍ਰੋਪਰ ਕੀਤਾ ਜਾਏਗਾ ਜਿਹੜਾ ਕਲਪਰੇਟ ਆ ਉਹਦੇ ਮਕਾਮ ਤੱਕ ਪਹੁੰਚਾਇਆ ਜਾਏ ਇਹਨੇ ਲੋਕ